ਆ ਗਿਆ, ਉਸ ਤੋਂ ਬਾਅਦ ਹਿੰਦੁਸਤਾਨ ਆ ਗਿਆ, ਉਸ ਤੋਂ ਬਾਅਦ ਇਹ ਸਾਰੇ ਟਰੈਕਟਰ ਜਿਹੜੇ ਅਵਾਰਾ ਪਸ਼ੂਆਂ ਨੇ ਸਿੰਗਾਂ ਤੇ ਚੱਕ ਲਿਆ, ਨੌਜਵਾਨ ਉਧਰੋਂ ਵੀਡੀਓ ਬਣਾ ਰਿਹਾ, ਉਹਨੂੰ ਸਿੰਗਾਂ ਤੋਂ ਲਾਹ ਨਹੀਂ ਰਿਹਾ, ਉਹਦੀ ਵੀਡੀਓ ਬਣਾ ਰਿਹਾ।
ਤੇ ਉਹ ਫੋਟੋਆਂ ਤੁਸੀਂ
ਇਸ ਕਰਕੇ ਵੀਰੋ
ਮਤਲਬ ਇਹ ਕੱਟੀਆਂ ਹੋਈਆਂ ਚੱਪਲਾਂ ਨੂੰ, ਇਹਨਾਂ ਕੱਟੀਆਂ ਹੋਈਆਂ ਚੱਪਲਾਂ ਤੋਂ ਸਾਰੀਆਂ ਕਲਾਕ੍ਰਿਤੀਆਂ ਜਿਹੜੀਆਂ ਤੁਹਾਨੂੰ ਦਿਖਾਈਆਂ ਉਹ ਬਣਾਈਆਂ ਜੀ, ਹਨਾ?
ਹਾਂਜੀ ਹਾਂਜੀ ਹਾਂਜੀ, ਉਹ ਇਹਨਾਂ ਤੋਂ ਬਣੀ। ਉਸ ਤੋਂ ਬਾਅਦ ਇਹ ਸਾਡੇ ਕੋਲ ਸਾਰੇ ਟਰੈਕਟਰਾਂ ਦੇ ਮਾਡਲ ਆ ਗਏ, ਜਿਵੇਂ HMT ਦੇ ਆ ਗਏ। ਉਸ ਤੋਂ ਬਾਅਦ ਸਕਾਊਟ ਕੋ, ਹਾਂ, ਸਾਰੇ ਪੁਰਾਣੇ ਟਰੈਕਟਰਾਂ ਦੇ ਮਾਡਲ।
ਪੁਰਾਣੇ ਟਰੈਕਟਰਾਂ ਦੇ ਮਾਡਲ ਜੀ।
ਦਾ ਕੋਠਾ ਸਿੱਧੂ ਮੂਸੇਵਾਲਾ ਸਾਹਿਬ ਦਾ।
ਅੱਛਾ ਜੀ, ਆਹ ਸਿੱਧੂ ਮੂਸੇਵਾਲੇ ਦਾ ਤੁਸੀਂ ਮੋਟਰ ਕੋਠਾ ਬਣਾਇਆ ਹੋਇਆ।
ਹਾਂ ਹਾਂ ਹਾਂ। ਉਸ ਤੋਂ ਬਾਅਦ ਇਹ ਚੱਪਲਾਂ ਆ ਗਈਆਂ, ਜਿਵੇਂ ਪੀਸੀਆਂ ਹੋਈਆਂ, ਤੁਸੀਂ ਜ਼ਿੰਦਗੀ 'ਚ ਪਹਿਲੀ ਵਾਰੀ ਵੇਖੀਆਂ ਪੈਰਾਂ 'ਚ ਤਾਂ ਸਾਰੇ।
ਅੱਛਾ ਜੀ, ਚੱਪਲ ਇਹ ਦੋਸਤੋ ਇਹ ਦੇਖੋ ਬਾਈ ਚੱਕ ਰਹੇ ਨੇ, ਚੱਪਲਾਂ ਨੇ ਇਹ।
ਹਾਂ ਹਾਂ, ਚੱਪਲਾਂ
ਇਹ ਜੌਨ ਡੀਅਰ ਦਾ ਪੁਰਾਣਾ ਮਾਡਲ ਹੈ ਜੀ ਇਹ।
ਇਹ ਤੋਂ ਵੀ ਪੁਰਾਣੇ ਹੈਗੇ ਨੇ ਜੀ, 1937 ਤੱਕ ਦੀ ਪੁਰਾਣੀ ਕੰਪਨੀ ਹੈ।
ਠੀਕ।
ਉੱਠਾਂ ਨੂੰ ਜਿਵੇਂ ਅੱਜ ਆਪਾਂ ਗੱਡੀ ਨੂੰ ਲੌਕ ਲਾ ਦਿੰਦੇ ਆ, ਇਸ ਤਰ੍ਹਾਂ ਉੱਠਾਂ ਨੂੰ ਚੋਰੀ ਹੋਣ ਦੇ ਤੋਂ ਜਿੰਦਾ ਸੀਗਾ ਉੱਠਾਂ ਨੂੰ ਲਾਉਣ ਵਾਲਾ।
ਅੱਛਾ
ਉਸ ਤੋਂ ਬਾਅਦ ਇਹ ਨੇ,
ਦੋਸਤੋ, ਇਹ ਮਤਲਬ ਪੁਰਾਣੇ ਜ਼ਮਾਨੇ ਦਾ ਇਹ ਲੋਕ ਹੈ ਜੀ, ਇਹ ਰੱਖਣ ਵਾਲੀ ਚੀਜ਼ ਹੈ ਦੋਸਤੋ।
ਇਹ ਮਕਸੂਦ ਆ ਜਿਹੜਾ 100 ਸਾਲ ਕਰੀਬ ਪੁਰਾਣਾ। ਉਸ ਤੋਂ ਬਾਅਦ ਇਹ ਆ ਗਏ ਕਿਸਾਨੀ ਅੰਦੋਲਨ ਨੂੰ ਸਮਰਪਿਤ ਕਿਸਾਨ, ਜਿਨ੍ਹਾਂ ਕਿਸਾਨਾਂ ਨੇ ਆਪਣੀਆਂ ਕੀਮਤੀ ਜਾਨਾਂ ਉਸ ਅੰਦੋਲਨ ਦੇ ਵਿੱਚ ਗਵਾਈਆਂ, ਬਹੁਤ ਦੁੱਖ ਲੱਗਿਆ।
ਹਾਂਜੀ ਹਾਂਜੀ,
ਹੁਣ ਦੁਬਾਰਾ ਫੇਰ ਅੰਦੋਲਨ ਲੱਗਣ ਜਾ ਰਿਹਾ, ਉਹਦੇ ਵਿੱਚ ਵੀ ਪਤਾ ਨਹੀਂ ਕਿੰਨੀਆਂ ਕੀਮਤੀ ਜਾਨਾਂ ਸਾਡੀਆਂ ਸਰਕਾਰਾਂ ਲੈਣਗੀਆਂ।
ਜੀ ਨੇ ਤੁਸੀਂ ਪਹਿਚਾਣ ਨਹੀਂ ਸਕਦੇ, ਤੁਸੀਂ ਗੈਸ ਕਰੋ ਇਹ ਚੱਪਲਾਂ ਦੇ ਬਣੇ ਹੋਏ ਨੇ। ਉੱਪਰ ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਸਿੱਧੂ ਬਾਈ ਦੇ ਹੱਥਾਂ ਦੀ ਸ਼ੋਅ ਪ੍ਰਾਪਤ ਇਹ ਟਰੈਕਟਰ ਹੈਗਾ,
ਹਾਂਜੀ ਹਾਂਜੀ, ਸਾਡੇ ਕੋਲ ਚੱਕੀ ਰੌਣਾ, ਸਾਡੇ ਕੋਲ ਇੱਲਾ, ਸਾਡੇ ਕੋਲ ਮੋਰ, ਇਹ ਪੰਛੀ ਸਾਡੇ ਗਾਇਬ ਹੁੰਦੇ ਤੁਰੇ ਜਾਂਦੇ ਨੇ। ਇਸ ਕਰਕੇ ਮੈਂ ਹਰ ਇੱਕ ਵੀਰ ਭੈਣ ਭਰਾ ਨੂੰ ਬੇਨਤੀ ਕਰਦਾ, ਜੇ ਮਤਲਬ ਮੁਟਿਆਰਾਂ ਪਾਣੀ ਦਾ ਭਰ ਕੇ ਖੂਹ ਤੋਂ ਲੈ ਕੇ ਆਉਂਦੀਆਂ ਤਾਂ ਇਹਦੇ ਨੂੰ ਪਾਣੀ ਘੱਟ ਡੁੱਲਦਾ ਸਿਰ ਦੇ ਉੱਤੇ, ਬਿਨਾਂ ਹੱਥਾਂ ਤੋਂ ਲੈ ਕੇ ਸਾਡੇ ਬਜ਼ੁਰਗ ਇਹਨਾਂ ਚੀਜ਼ਾਂ ਦੇ ਨਾਲ ਖੇਤੀ ਕਰਿਆ ਕਰਦੇ ਸੀ।
ਪਾਣੀ ਨਹੀਂ ਡੁੱਲਦਾ ਸੀਗਾ।
ਜਿਵੇਂ ਗੱਡੇ ਹੋ ਗਏ ਸਾਡੇ ਕੋਲ, ਉੱਠ ਹੋ ਗਏ ਸਾਡੇ ਕੋਲ, ਮਧਾਣੀਆਂ ਹੋ ਗਈਆਂ ਸਾਡੇ ਕੋਲ, ਚੱਕੀਆਂ।
ਦੋਸਤੋ ਸਤਿ ਸ੍ਰੀ ਅਕਾਲ। ਦੋਸਤੋ ਅੱਜ ਨਾ ਤੁਹਾਨੂੰ ਅਸੀਂ ਲੈ ਕੇ ਆਏ ਆ ਰਾਠੀ ਕਲਾ ਕੇਂਦਰ ਤੇ। ਇਹ ਰਾਠੀ ਕਲਾ ਕੇਂਦਰ ਉਹ ਕਲਾ ਕੇਂਦਰ ਹੈ ਜਿੱਥੇ ਬਾਈ ਸਿੱਧੂ ਮੂਸੇਵਾਲਾ ਆਪ ਆਇਆ ਹੋਇਆ, ਉਹਨੇ ਇਸ ਜਗ੍ਹਾ ਤੇ ਵਿਜ਼ਿਟ ਕੀਤਾ ਸੀ ਤੇ ਰਾਠੀ ਕਲਾ ਕੇਂਦਰ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਜਾਣਿਆ ਜਾਂਦਾ ਹੈ, ਕਿਉਂਕਿ ਇੱਥੇ ਇੱਕ ਬਾਈ ਨੇ ਛੋਟੇ ਜਿਹੇ ਪਿੰਡ ਤੋਂ ਸ਼ੁਰੂ ਕਰਕੇ ਚੱਪਲਾਂ ਤੋਂ ਕਲਾਕ੍ਰਿਤੀਆਂ ਬਣਾਈਆਂ ਨੇ, ਟਰੈਕਟਰ, ਮਤਲਬ ਪਸ਼ੂ ਪੰਛੀ, ਕੋਈ ਹੋਰ ਬਹੁਤ ਵਧੀਆ ਵਧੀਆ ਕਲਾਕ੍ਰਿਤੀਆਂ ਬਾਈ ਨੇ ਬਣਾਈਆਂ ਹੋਈਆਂ, ਮਿਊਜ਼ੀਅਮ ਬਣਾਇਆ ਹੋਇਆ ਹੈਗਾ ਤੇ ਮਿਊਜ਼ੀਅਮ ਤੁਹਾਨੂੰ ਦਿਖਾਵਾਂਗੇ। ਤੇ ਕਮਾਲ ਦੀ ਕਲਾ ਹੈ, ਜਿਹੜਾ ਚੱਪਲਾਂ ਨੂੰ ਲੋਕ ਸੁੱਟ ਦਿੰਦੇ ਆ ਹਨਾ, ਮਤਲਬ ਵੇਸਟ ਹੋ ਜਾਂਦੀਆਂ ਨੇ, ਉਹ ਚੱਪਲਾਂ ਨੂੰ ਬਹੁਤ ਹੀ ਸੁਚੱਜੇ ਢੰਗ ਨਾਲ ਇੱਕ ਕਲਾ ਦਾ ਰੂਪ ਦਿੱਤਾ ਹੈ। ਕਲਾ ਬਹੁਤ ਵੱਡੀ ਚੀਜ਼ ਹੁੰਦੀ ਹੈ ਦੋਸਤੋ, ਕਲਾ ਨਾਲ ਹੀ ਬੰਦੇ ਦੀ ਪਹਿਚਾਣ ਬਣਦੀ ਹੈ ਦੁਨੀਆ ਤੇ, ਹਨਾ, ਦੁਨੀਆ ਤੇ ਨਾਂ ਬਣਦਾ ਹੈ। ਸਿੱਧੂ ਮੂਸੇਵਾਲਾ ਚ ਵੀ ਕੋਈ ਕਲਾ ਸੀ, ਉਹ ਕਲਾ ਨੇ ਉਹਦਾ ਨਾਂ ਦੁਨੀਆ ਤੇ ਪਹੁੰਚਾਇਆ। ਸੋਨੂੰ ਬਾਈ ਰਾਠੀ ਕਲਾ ਕੇਂਦਰ ਜਿਹੜੇ ਚਲਾ ਰਹੇ ਨੇ ਉਹਨਾਂ ਨਾਲ, ਹਾਂਜੀ ਬਾਈ ਸਾਡੇ ਨਾਲ ਨੇ ਬਾਈ Gurmeet Singh ਜੀ, ਰਾਠੀ ਕਲਾ ਕੇਂਦਰ ਜਿਹੜੇ ਚਲਾ ਰਹੇ ਨੇ। ਬਾਈ ਜੀ ਸਵਾਗਤ ਹੈ।
ਵਾਹ ਜੀ, ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ। ਹਾਂਜੀ ਵੀਰੋ, ਸਾਡੇ ਕੋਲ ਅੱਜ ਸੰਦੀਪ ਸਿੰਘ ਜੀ ਪਹੁੰਚੇ ਆ, ਜਿਨ੍ਹਾਂ ਦਾ ਅਸੀਂ ਜੀ ਆਇਆਂ ਕਹਿੰਦੇ, ਬਹੁਤ ਧੰਨਵਾਦ ਕਰਦੇ ਆ। ਸਾਡੀ ਛੋਟੀ ਜਿਹੀ ਕਲਾ ਨੂੰ ਤੁਹਾਡੇ ਤੱਕ ਪਹੁੰਚਾ ਰਹੇ ਆ ਤੇ ਵੀਰ ਜੀ ਦਾ ਧੰਨਵਾਦ ਕਰਦੇ ਆ।
ਇਹ ਪਹਿਲੀ ਗੱਲ ਤਾਂ ਮੈਂ ਤੁਹਾਨੂੰ ਦਰਸ਼ਕੋ ਪਹਿਲਾਂ ਵੀ ਦੱਸਿਆ, ਜਿਵੇਂ ਇਹ ਨਾ ਜਿਵੇਂ ਹਿਸਟੋਰੀਕਲ ਪਲੇਸ ਹੈ ਇਹ ਜਗ੍ਹਾ, ਕਿਉਂਕਿ ਇੱਥੇ ਬਾਈ ਸਿੱਧੂ ਮੂਸੇਵਾਲਾ ਜੀ ਆਪ ਇਸ ਕਲਾ ਕੇਂਦਰ ਦੇ ਵਿੱਚ ਆਏ ਹੋਏ ਨੇ, ਹਨਾ ਜੀ।
ਹਾਂਜੀ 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 ਹਾਂਜੀ, ਉਹਨਾਂ ਦੀ ਨਿਸ਼ਾਨੀ ਵੀ ਹੈ ਟਰੈਕਟਰ ਆਪਣੇ ਕੋਲ।
ਅੱਛਾ ਜੀ, ਸਿੱਧੂ ਮੂਸੇਵਾਲੇ ਦੀ ਕੋਈ ਨਿਸ਼ਾਨੀ ਬਾਈ ਜੀ ਆਪਾਂ ਨੂੰ ਗੁਰਮੀਤ ਸਿੰਘ ਜੀ ਦਿਖਾ ਰਹੇ ਨੇ।
ਹਾਂ ਹਾਂਜੀ ਹਾਂਜੀ, ਇਹ ਟਰੈਕਟਰ ਹੈ ਵੀਰ ਜੀ ਨੇ ਜਿਹੜਾ ਚੱਕਿਆ ਸੀ।
ਅੱਛਾ ਜੀ, ਇਹ ਟਰੈਕਟਰ ਜੀ ਇਹ ਟੱਚ ਕੀਤਾ ਹੋਇਆ ਉਹਨਾਂ ਨੇ।
ਹਾਂ, ਇਹ ਟਰੈਕਟਰ ਤੇ ਹਾਂ ਚੱਕਿਆ ਆਪਣੇ ਹੱਥੀਂ ਉਸ ਸਟੈਚੂ।
ਇਹ ਜਿਹੜਾ ਟਰੈਕਟਰ ਤੁਸੀਂ ਦੇਖ ਰਹੇ ਹੋ ਦੋਸਤੋ, ਇਹ ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਸਿੱਧੂ ਬਾਈ ਦੇ ਹੱਥਾਂ ਦੀ ਸ਼ੋਅ ਪ੍ਰਾਪਤ ਇਹ tractor ਹੈਗਾ।
ਹਾਂਜੀ ਹਾਂਜੀ, ਸ਼ੋਅ ਪ੍ਰਾਪਤ ਉਹਨਾਂ ਦਾ।
ਆਪਾਂ ਇਹਨੂੰ ਇੱਕ ਕਹਿ ਸਕਦੇ ਹਾਂ ਵੀ ਦੁਨੀਆ ਦੀ ਮਹਾਨ ਚੀਜ਼ ਹੀ ਬਣ ਗਈ ਉਹ, ਕਿਉਂਕਿ ਸਿੱਧੂ ਨੇ ਹਿਸਟਰੀ ਕ੍ਰੀਏਟ ਕਰਤੀ, ਗਾਉਣ ਦੇ ਵਿੱਚ ਹਿੱਕ ਦੇ ਜ਼ੋਰ ਦੇ ਨਾਲ ਗਾਇਆ ਤੇ ਸਾਡੇ ਮਾਨਸਾ ਜ਼ਿਲ੍ਹੇ ਨੂੰ ਦੁਨੀਆ ਦੇ ਵਿੱਚ ਚਮਕਾਇਆ।
ਹਾਂਜੀ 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 ਹਾਂਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਦੂਰ ਤੱਕ ਪਹੁੰਚਾਇਆ।
ਤੇ ਬਾਈ ਜੀ, ਹੁਣ ਚੱਲਦੇ ਆਪਾਂ ਤੁਹਾਡੇ ਮਿਊਜ਼ੀਅਮ ਦੇ ਵਿੱਚ, ਹੈ ਨਾ ਜੀ?
ਹਾਂਜੀ ਹਾਂਜੀ, ਉਧਰ ਦਿਖਾ।
ਇਹ ਦੋਸਤੋ, ਇਹ ਤਾਂ ਤੁਸੀਂ ਦੇਖ ਸਕਦੇ ਹੋ, ਇਹ ਤਾਂ ਆਮ ਵੈਸੇ ਦੁਕਾਨ ਆ, ਮਤਲਬ ਬੱਚਿਆਂ ਵਾਸਤੇ ਖਿਡੌਣੇ ਵਗੈਰਾ ਰੱਖੇ ਹੋਏ ਨੇ, ਹਨਾ ਇਹ ਸਾਰੇ।
ਇਹ ਸਾਡੀ ਦੁਕਾਨ ਹੈ, ਸਾਰੇ ਵੀਰਾਂ ਨੂੰ ਬੇਨਤੀ ਕਰਦੇ। ਹਾਂ, ਖਿਡੌਣੇ ਵਗੈਰਾ ਹਰ ਪ੍ਰਕਾਰ ਦੇ ਖਿਡੌਣੇ ਆਪਣੇ ਕੋਲ ਹੈਗੇ ਨੇ ਸਾਰੇ।
ਤੇ ਲੋਕੇਸ਼ਨ ਅਸੀਂ ਤੁਹਾਨੂੰ ਦੱਸ ਦਿੰਦੇ ਆ, ਇਹ ਲੋਕੇਸ਼ਨ ਹੈਗਾਗਾ ਮਾਨਸਾ ਬਠਿੰਡਾ ਰੋਡ ਆ, ਜਿਹੜਾ ਮੇਨ ਰੋਡ ਹੈਗਾ, ਉਸ ਦੇ ਉੱਪਰ ਇਹ ਮਿਊਜ਼ੀਅਮ ਸਥਿਤ ਹੈ।
ਬਠਿੰਡਾ ਮਾਨਸਾ ਰੋਡ। ਹਾਂਜੀ
ਤੁਸੀਂ ਆਪਣੇ ਬੱਚਿਆਂ ਨੂੰ ਇੱਥੇ ਲਿਆ ਸਕਦੇ ਹੋਗੇ। ਤੇ ਆਹ ਦੇਖੋ ਦੋਸਤੋ, ਆਹ ਬਾਈ Gurmeet Singh ਜੀ ਦੀ ਸਿੱਧੂ ਨਾਲ ਫੋਟੋ ਹੈ ਨਾ ਬਾਈ?
ਹਾਂਜੀ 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 ਹਾਂਜੀ, ਉਹ ਚੱਪਲਾਂ ਵੀ ਦਿਖਾਵਾਂਗੇ ਆਪਾਂ ਅੰਦਰ ਸਾਰੀਆਂ।
ਤੇ ਆਹ ਦੇਖੋ, ਆਹ ਸਾਰਾ ਚੱਪਲਾਂ ਦੇ ਬਣਾਏ ਹੋਏ ਇਹ ਜੀ ਟਰੈਕਟਰ ਤੁਹਾਨੂੰ ਦਿਖਾ ਰਹੇ ਹਾਂ। ਆਜੋ ਚੱਲਦੇ ਹਾਂ ਜੀ ਆਪਾਂ ਮਿਊਜ਼ੀਅਮ ਦੇ ਵਿੱਚ। ਇੱਕ ਬਾਈ Gurmeet Singh ਜੀ, ਜਿਵੇਂ ਹਨਾ ਇਹ ਤੁਸੀਂ ਸ਼ੁਰੂਆਤ ਕਦੋਂ ਹੋਈ, ਮਤਲਬ ਕਦੋਂ?
ਇਹ 2009 ਤੋਂ, 2009 ਤੋਂ ਲੈ ਕੇ ਅੱਜ ਤੱਕ ਬਸ ਸ਼ੁਰੂਆਤ ਹੀ ਹੈ, ਚੱਲੀ ਜਾਂਦਾ ਕੰਮ ਵਾਹਿਗੁਰੂ ਦੀ ਕਿਰਪਾ ਨਾਲ।
2009 ਤੋਂ ਜੀ। ਅੱਛਾ ਜੀ। ਤੇ ਇਹ ਮਤਲਬ ਕਲਾ ਪਹਿਲਾਂ ਤੋਂ ਸੀ ਜਾਂ ਕਿਵੇਂ ਤੁਹਾਨੂੰ ਇਹ ਪਤਾ?
ਕੁਦਰਤੀ ਕੁਦਰਤੀ ਕਲਾ ਬਸ, ਵਾਹਿਗੁਰੂ ਦੀ ਮਿਹਰ ਰਹਿਮਤ ਨਾਲ ਹੀ ਹੈ ਸਾਰਾ ਕੁਝ।
ਕੁਦਰਤੀ ਜੀ। ਆਹ ਦੇਖੋ ਦੋਸਤੋ, ਕਮਾਲ ਦਾ। ਤੁਸੀਂ ਆਹ ਦੱਸੋ, ਜਿਵੇਂ ਆਹ ਕਲਾਕ੍ਰਿਤੀਆਂ ਬਣੀਆਂ ਹੋਈਆਂ ਹਨਾ, ਤੋਤੇ, ਘੁੱਗੀਆਂ, ਗਿਟਾਰਾਂ, ਹਰ ਵੱਖ-ਵੱਖ ਤਰ੍ਹਾਂ ਦੇ ਪੰਛੀ ਨੇ, ਤੁਸੀਂ ਪਹਿਚਾਣ ਨਹੀਂ ਸਕਦੇ। ਤੁਸੀਂ ਗੈਸ ਕਰੋ, ਇਹ ਚੱਪਲਾਂ ਦੇ ਬਣੇ ਹੋਏ ਨੇ, ਉੱਪਰ ਰੰਗ ਕੀਤਾ ਹੋਇਆਗਾ ਤੇ ਜਿਹੜੀਆਂ ਚੱਪਲਾਂ ਵੇਸਟ ਨੇ ਬਾਈ ਨੇ ਉਹਨਾਂ ਨੂੰ ਵਰਤਿਆ ਹੋਇਆ ਹਨਾ।
ਹਾਂਜੀ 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 ਹਾਂਜੀ।
ਠੀਕ ਹੈ ਜੀ।
ਮੇਰੇ ਪਿਆਰੇ ਵੀਰੋ, ਤੁਹਾਡਾ ਆਪਣਾ ਰਾਠੀ ਵੀਰ, ਜੋ ਕਿ ਅਸੀਂ ਹੁਣ ਦਿਖਾਵਾਂਗੇ ਤੁਹਾਨੂੰ ਜਿਹੜੇ ਪੰਛੀ ਦਾਸ ਨੇ ਬਣਾਏ। ਇਹ ਤੁਹਾਨੂੰ ਕੀ ਕਹਿੰਦੇ ਆ? ਇਹ ਤੁਹਾਨੂੰ ਇਹ ਕਹਿੰਦੇ ਆ ਵੀ ਸਾਡੇ ਮਿੱਤਰ, ਸਾਡੇ ਭੈਣ ਭਰਾ, ਸਾਡੇ ਬੱਚੇ ਅੱਜ ਵੀ ਤੁਹਾਡੇ ਬਨੇਰਿਆਂ ਤੇ ਬੈਠੇ ਨੇ, ਪਰ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਅਲੋਪ ਹੋ ਗਏ। ਜਿਵੇਂ ਸਾਡੇ ਕੋਲ ਚੱਕੀ ਰੌਣਾ, ਸਾਡੇ ਕੋਲ ਇੱਲਾ, ਸਾਡੇ ਕੋਲ ਮੋਰ, ਇਹ ਪੰਛੀ ਸਾਡੇ ਗਾਇਬ ਹੁੰਦੇ ਤੁਰੇ ਜਾਂਦੇ ਨੇ। ਇਸ ਕਰਕੇ ਮੈਂ ਹਰ ਇੱਕ ਵੀਰ ਭੈਣ ਭਰਾ ਨੂੰ ਬੇਨਤੀ ਕਰਦਾ, ਜਿਹੜਾ ਵੀਰ ਸਾਡੀ ਇਹ ਵੀਡੀਓ ਵੇਖ ਰਿਹਾ, ਵੀ ਜਿੰਨਾ ਹੋ ਸਕਦਾ ਪੰਛੀਆਂ ਨੂੰ ਵੱਧ ਤੋਂ ਵੱਧ ਪਾਣੀ, ਗਰਮੀ ਦੀ ਰੁੱਤ ਆ ਰਹੀ ਹੈ, ਪੰਛੀ ਨੂੰ ਵੱਧ ਤੋਂ ਚੋਗਾ ਸਵੇਰੇ ਸ਼ਾਮ ਜ਼ਰੂਰ ਪਾਇਆ ਕਰੋ। ਜੇ ਅੱਜ ਤੁਹਾਡੇ ਘਰੇ ਇੱਕ ਪੰਛੀ ਆ ਰਿਹਾ ਤਾਂ ਉਸ ਪੰਛੀ ਤੋਂ ਤੁਸੀਂ 10 ਪੰਛੀ ਤਿਆਰ ਕਰੋ, ਤਾਂ ਜੋ ਕਿ ਉਹਦੀ ਕੇਅਰ ਕਰੋ, ਉਹਦੇ ਲਈ ਆਲਣਾ ਲਾਓ, ਉਹਦੇ ਲਈ ਜਿੰਨਾ ਹੋ ਸਕਦਾ ਉਹਦੀ ਹਿਫਾਜ਼ਤ ਕਰੋ। ਇਸ ਕਰਕੇ ਪੰਛੀ ਬਚਾਓ, ਬਿਮਾਰੀਆਂ ਭਜਾਓ। ਜਿੰਨਾ ਹੋ ਸਕਦਾ ਪੰਛੀ ਦੀ ਸਾਡੇ ਸਮਾਜ ਨੂੰ ਬਹੁਤ ਵੱਡੀ ਦੇਣ ਆ। ਉਸ ਤੋਂ ਬਾਅਦ ਦੂਸਰੀ ਗੱਲ ਕਰਦੇ ਆ ਵਿਰਸੇ ਦੀ।
ਹਾਂਜੀ
ਜਿਵੇਂ ਸਾਡੇ ਪੰਜਾਬ ਦੀ ਵਿਰਾਸਤ ਹੈ ਜਿਹੜੀ, ਬਹੁਤ ਸਾਰੇ ਵੀਰਾਂ ਦੇ ਘਰ ਦੇ ਵਿੱਚ ਇਹ ਤਾਂ ਇਸ ਤੋਂ ਵੀ ਹਜ਼ਾਰਾਂ ਗੁਣੇ ਸੋਹਣੀਆਂ ਚੀਜ਼ਾਂ ਘਰ ਦੇ ਵਿੱਚ ਪਈਆਂ ਨੇ। ਉਹਨਾਂ ਨੂੰ ਜਿੰਨਾ ਹੋ ਸਕਦਾ ਆਪਾਂ ਬਚਾ ਸਕੀਏ, ਉਹਨਾਂ ਨੂੰ ਸੰਭਾਲ ਸਕੀਏ, ਆਪਣੇ ਬੱਚਿਆਂ ਨੂੰ ਦੱਸ ਸਕੀਏ ਕਿ ਸਾਡੇ ਬਜ਼ੁਰਗ ਇਹਨਾਂ ਚੀਜ਼ਾਂ ਦੇ ਨਾਲ ਖੇਤੀ ਕਰਿਆ ਕਰਦੇ ਸੀ। ਜਿਵੇਂ ਗੱਡੇ ਹੋ ਗਏ ਸਾਡੇ ਕੋਲ, ਉੱਠ ਹੋ ਗਏ ਸਾਡੇ ਕੋਲ, ਮਧਾਣੀਆਂ ਹੋ ਗਈਆਂ ਸਾਡੇ ਕੋਲ, ਚੱਕੀਆਂ ਹੋ ਗਈਆਂ। ਕੁਝ ਕੁ ਸਾਡੇ ਕੋਲ ਓਰੀਜਨਲ ਵੀ ਪਿਆ ਸੀ, ਉਹ ਦਿਖਾ ਦਈਏ।
ਹਾਂਜੀ ਹਾਂਜੀ। ਆਹ ਬਾਈ ਜੀ, ਇਹ ਉੱਠਾ ਜਿਵੇਂ ਹਨਾ, ਇਹ ਵੀ ਚੱਪਲ ਤੋਂ ਤਿਆਰ ਆ?
ਹਾਂਜੀ ਹਾਂਜੀ ਹਾਂਜੀ,
ਦੇਖੋ ਦੋਸਤੋ ਤੁਸੀਂ, ਕਮਾਲ ਦੀ ਚੀਜ਼ ਆ ਯਾਰ ਹਨਾ।
ਜਿਵੇਂ ਸਾਡੇ ਕੋਲ ਇਹ ਦਿਖਾਇਓ, ਇਹ ਲੋਟ ਦਿਖਾਇਓ।
ਆਪਣਾ ਅੱਛਾ ਜੀ, ਹਾਂਜੀ ਬਾਈ ਜੀ। ਅੱਛਾ ਜੀ, ਇਹ ਕੀ ਚੀਜ਼ ਹੈ ਜੀ?
ਇਹ ਹੈਗੇ ਮਤਲਬ ਪਾਣੀ ਵਾਲੀ ਲੋਟ। ਇਹਦਾ ਮੂੰਹ ਭੀੜਾ ਹੁੰਦਾ ਸੀਗਾ, ਜਦੋਂ ਇਹਨੂੰ ਮਤਲਬ ਮੁਟਿਆਰਾਂ ਪਾਣੀ ਦਾ ਭਰ ਕੇ ਖੂਹ ਤੋਂ ਲੈ ਕੇ ਆਉਂਦੀਆਂ ਤਾਂ ਇਹਦੇ ਨੂੰ ਪਾਣੀ ਘੱਟ ਡੁੱਲਦਾ ਸੀ ਸਿਰ ਦੇ ਉੱਤੇ, ਬਿਨਾਂ ਹੱਥਾਂ ਤੋਂ ਲੈ ਆਉਂਦੇ ਸੀਗੇ ਉਸ ਤਰ੍ਹਾਂ ਨਾਲ।
ਅੱਛਾ ਜੀ, ਪਾਣੀ ਨਹੀਂ ਡੁੱਲਦਾ ਸੀ ਇਹਦਾ। ਅੱਜ ਕੱਲ ਤਾਂ ਇਹ ਚੀਜ਼ ਦੇਖਣ ਨੂੰ ਨਹੀਂ ਮਿਲਦੀ ਹੈ ਨਾ।
ਹਾਂ, ਇਹ ਥਾਪਣਾ ਆ ਗਿਆ ਜਿਵੇਂ ਜਿਹਦੇ ਨਾਲ ਅਸੀਂ ਉੱਪਰ ਰੋਟੀਆਂ ਵੀ ਬਣਾਈਆਂ ਜਾਂਦੀਆਂ ਸੀਗੀਆਂ ਤੇ ਇਹਦੇ ਨਾਲ ਰਿੜਕਣਾ ਵੀ ਢੱਕਿਆ ਜਾਂਦਾ ਸੀਗਾ, ਇਸ ਤਰ੍ਹਾਂ ਪੂਰਾ ਪੂਰਾ ਪੈ ਜਾਂਦਾ ਹੁੰਦਾ ਸੀ ਰਿੜਕਣ ਦੇ ਵਿੱਚ।
ਅੱਛਾ ਜੀ ਦੋਸਤੋ, ਜਿਵੇਂ ਅੱਜ ਕੱਲ ਆਪਾਂ ਚਕਲਾ ਵੇਲਣਾ ਵਰਤਦੇ ਆ ਹਨਾ, ਪਹਿਲਾਂ ਇਹ ਥੱਪਣਾ ਵਰਤਿਆ ਜਾਂਦਾ ਸੀ।
ਹਾਂ, ਉਸ ਤਰ੍ਹਾਂ। ਹਾਂ, ਇਹ ਪਾਖੜਾ ਆ ਗਿਆ ਜਿਹਦੇ ਉੱਤੇ ਸਾਡੇ ਮਾਤਾ ਜੀ ਮਤਲਬ ਆਪਣੇ ਨਾਨਕੀ ਜਾਇਆ ਕਰਦੇ ਸੀਗੇ। ਮੇਰੇ ਨਾਨਾ ਜੀ ਦਾ ਬਣਿਆ ਹੋਇਆ ਪਾਖੜਾ ਬਹੁਤ ਪੁਰਾਣਾ, ਲੰਬੇ ਸਮੇਂ ਤੋਂ।
ਇਹ ਕਿਸ ਕੰਮ ਆਉਂਦਾ ਸੀ ਜੀ ਪਾਖੜਾ ਇਹ?
ਇਹ ਊਠ ਦੇ ਉੱਪਰ ਰੱਖਿਆ ਜਾਂਦਾ ਸੀਗਾ, ਜਿਵੇਂ ਆਪਾਂ ਊਠ ਦੇ ਉੱਪਰ ਰੱਖਿਆ ਹੋਇਆ ਪਾਖੜਾ, ਉਸ ਤਰ੍ਹਾਂ ਪਾਖੜਾ।
ਅੱਛਾ, ਊਠ ਦੇ ਉੱਪਰ ਰੱਖਣ ਵਾਲੀ ਚੀਜ਼ ਆ ਦੋਸਤੋ।
ਹਾਂ, ਇਹ ਮਕਸੂਦ ਆ ਜਿਹੜਾ 100 ਸਾਲ ਕਰੀਬ ਪੁਰਾਣਾ ਉਸ।
100 ਸਾਲ ਪੁਰਾਣਾ।
ਹਾਂ, ਇਹ 100 ਸਾਲ ਦੇ।
ਇਹ ਕੀ, ਮੈਂ ਤਾਂ ਪਹਿਲੀ ਵਾਰ ਸੁਣਿਆ ਜੀ ਮਕਸੂਦ, ਇਹ ਕੀ ਕੰਮ ਆਉਂਦਾ ਸੀ?
ਇਹ ਮਤਲਬ ਜਿਵੇਂ ਦੇਗ ਬਣਾਉਂਦੇ ਸੀਗੇ ਜਾਂ ਮਤਲਬ ਉਹਨਾਂ ਟਾਈਮਾਂ ਦੇ ਵਿੱਚ ਪੰਜੀਰੀ ਬਣਾਉਂਦੇ ਸੀਗੇ, ਉਹਦੇ ਵਿੱਚ ਇਹਨੂੰ ਵਰਤਿਆ ਜਾਂਦਾ ਸੀਗਾ ਤੇ ਇਹ ਘਸਾਇਆ ਵੀ ਪਿਆ ਦੇ ਅੱਗੋਂ ਵਰਤ ਵਰਤ ਕੇ।
ਅੱਛਾ, 100 ਸਾਲ ਪੁਰਾਣਾ ਮਕਸੂਦ ਜੀ।
ਇਹਦੇ ਨਾਲ ਗੰਢ ਨਹੀਂ ਰਹਿੰਦੀ ਸੀਗੀ। ਹਾਂ, ਗੰਢ ਨਹੀਂ ਰਹਿੰਦੀ ਸੀਗੀ। ਹਾਂ, ਜਿਵੇਂ ਇਹ ਦਰੀਆਂ ਵਾਲਾ ਹੱਥ ਆ ਗਿਆ, ਇਹ ਮਤਲਬ ਆ ਗਿਆ, ਆਹ ਪੱਖੀ ਆ ਗਈ ਹੱਥਾਂ ਦੀ ਬਣੀ ਹੋਈ, ਇਹ ਕਣਕ ਦਾ ਬਣਿਆ ਹੋਇਆ ਬੋਹੀਆ ਆ ਗਿਆ, ਇਹ ਮੂਹਲਾ ਆ ਗਿਆ, ਉਖਲੀ ਮੂਹਲਾ, ਉਹ ਦੁੱਧ ਰੱਖਣ ਵਾਲੀ ਮਧਾਣੀ ਆ ਗਈ।
ਪੱਖੀ ਆ ਗਈ ਜੀ।
ਉਸ ਤੋਂ ਬਾਅਦ ਜਿਵੇਂ ਇਹ ਊਠਾਂ ਨੂੰ, ਜਿਵੇਂ ਅੱਜ ਆਪਾਂ ਗੱਡੀ ਨੂੰ ਲੌਕ ਲਾ ਦਿੰਦੇ ਹਾਂ, ਇਸ ਤਰ੍ਹਾਂ ਊਠਾਂ ਨੂੰ ਚੋਰੀ ਹੋਣ ਦੇ ਉੱਤੋਂ ਜਿੰਦਾ ਸੀਗਾ ਊਠਾਂ ਨੂੰ ਲਾਉਣ ਵਾਲਾ। ਉਸ ਤੋਂ ਬਾਅਦ ਇਹ
ਦੋਸਤੋ, ਇਹ ਮਤਲਬ ਪੁਰਾਣੇ ਜ਼ਮਾਨੇ ਦਾ ਇਹ ਲੋਕ ਹੈ ਜੀ, ਹੈ ਨਾ? ਇਹ ਊਠਾਂ ਨੂੰ ਲਾਉਣ ਵਾਲਾ ਲੋਕ ਹੈ ਇਹ ਦੋਸਤੋ, ਨਿਓਲ ਜੀ।
ਹਾਂ, ਊਠਾਂ ਨੂੰ ਲਾਇਆ ਜਾਂਦਾ ਸੀ, ਨਿਉਲ ਕਿਹਾ ਜਾਂਦਾ ਨਾ। ਹਾਂ, ਨਿਉਲ ਇਹਦਾ ਨਾਂ ਪੂਰਾ ਨਿਉਲ। ਉਸ ਤੋਂ ਬਾਅਦ, ਹਾਂ, ਉਸ ਤੋਂ ਬਾਅਦ ਇਹ ਦੇਖੋ ਕਢਾਈ ਕਿੰਨੀ ਕੀਤੀ ਹੋਈ ਮੀਨਾਕਾਰੀ ਇਹਦੇ ਉੱਤੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਸਰ। ਹਾਂਜੀ ਹਾਂਜੀ।
ਹਾਂ, ਉਸ ਤੋਂ ਬਾਅਦ ਇਹ 1982 ਦੀ ਕਨਾਲੀ, ਜਿਹਦੇ ਵਿੱਚ ਸਾਨੂੰ ਸਾਡੇ ਮਾਤਾ ਜੀ ਨਵਾਇਆ ਕਰਦੇ ਸੀ ਬਚਪਨ ਦੇ ਵਿੱਚ। ਉਸ ਤੋਂ ਬਾਅਦ ਇਹ ਝੋਲਾ ਜਿਹੜਾ, ਇਹ ਵੀ ਸਾਡੇ ਮਾਤਾ ਜੀਆਂ ਦਾ ਬਣਾਇਆ ਹੋਇਆ। ਇਹ ਸੀਗਾ ਵਿਰਸਾ ਜਿਹੜਾ ਹਾਂ ਹਾਂ, ਇਹ ਸੀਗੀ ਸਾਡੇ ਪੰਜਾਬ ਦੀ ਪੁਰਾਣੀ ਵਿਰਾਸਤ, ਜਿਹਨੂੰ ਤੁਸੀਂ ਸੰਭਾਲ ਸਕਦੇ ਹੋ, ਆਪਣੇ ਬੱਚਿਆਂ ਨੂੰ ਦਿਖਾ ਸਕਦੇ ਹੋ।
1982 ਦੀ ਕਨਾਲੀ, ਕਨਾਲੀ ਕਹਿੰਦੇ ਜਿਹਨੂੰ ਇਹ, ਬੱਚਿਆਂ ਨੂੰ ਨਹਾਉਣ ਲਈ ਜੀ।
ਹੁਣ ਅਸੀਂ ਤੁਹਾਨੂੰ ਦਿਖਾਵਾਂਗੇ ਅੱਜ ਦਾ ਪੰਜਾਬ। ਅੱਜ ਦਾ ਪੰਜਾਬ ਜੋ ਕਿ ਤੁਸੀਂ ਵੇਖ ਰਹੇ ਹੋ, ਇਹ welcome ਕਰਦੀ ਮੁਟਿਆਰ।
ਠੀਕ ਹੈ ਜੀ।
ਉਸ ਤੋਂ ਬਾਅਦ ਸਾਡੇ ਦੇਸ਼ ਦੇ ਰਾਖੇ ਫੌਜੀ ਨੌਜਵਾਨਾਂ ਦਾ ਜਿੰਨਾ ਹੋ ਸਕਦਾ ਵੱਧ।
ਉਹ ਪੁਰਾਣੀ ਟੇਪ ਰਿਕਾਰਡ ਜੀ, ਹੈ ਨਾ ਉਹ?
ਹਾਂਜੀ, ਹਾਂ, ਹਾਂ, ਵਿਰਸੇ ਨਾਲ।
ਆ ਦਿਖਾਓ ਜੀ ਇਹ ਵੀ ਦੋਸਤੋ। ਹਾਂਜੀ ਹਾਂਜੀ।
ਉਸ ਤੋਂ ਬਾਅਦ ਇਹ ਆ ਗਏ ਕਿਸਾਨੀ ਅੰਦੋਲਨ ਨੂੰ ਸਮਰਪਿਤ ਕਿਸਾਨ, ਜਿਨ੍ਹਾਂ ਕਿਸਾਨਾਂ ਨੇ ਆਪਣੀਆਂ ਕੀਮਤੀ ਜਾਨਾਂ ਉਸ ਅੰਦੋਲਨ ਦੇ ਵਿੱਚ ਗਵਾਈਆਂ। ਬਹੁਤ ਦੁੱਖ ਲੱਗਿਆ। ਹੁਣ ਦੁਬਾਰਾ ਫੇਰ ਅੰਦੋਲਨ ਲੱਗਣ ਜਾ ਰਿਹਾ, ਉਹਦੇ ਵਿੱਚ ਵੀ ਪਤਾ ਨਹੀਂ ਕਿੰਨੀਆਂ ਕੀਮਤੀ ਜਾਨਾਂ ਸਾਡੀਆਂ ਸਰਕਾਰਾਂ ਲੈਣਗੀਆਂ। ਇਸ ਕਰਕੇ ਵੀ ਜਿੰਨਾ ਹੋ ਸਕਦਾ ਕਿਸਾਨਾਂ ਦਾ ਸਨਮਾਨ ਕਰੀਏ। ਉਸ ਤੋਂ ਬਾਅਦ ਅਵਾਰਾ ਪਸ਼ੂਆਂ ਨੇ ਸਿੰਗਾਂ ਤੇ ਚੱਕ ਲਿਆ ਨੌਜਵਾਨ, ਉਧਰੋਂ ਵੀਡੀਓ ਬਣਾ ਰਿਹਾ, ਉਹਨੂੰ ਸਿੰਗਾਂ ਤੋਂ ਲਾਹ ਨਹੀਂ ਰਿਹਾ, ਉਹਦੀ ਵੀਡੀਓ ਬਣਾ ਰਿਹਾ। ਇਸ ਕਰਕੇ ਵੀਰੋ ਇਦਾਂ ਦੇ ਵੀਡੀਓ ਬਣਾਉਣ ਨੂੰ ਪਹਿਲਾਂ ਅਸੀਂ ਉਸ ਬੰਦੇ ਨੂੰ ਬਚਾ ਲਈਏ, ਹਨਾ, ਸਾਰਿਆਂ ਤੋਂ ਵਧੀਆ ਸੀਗਾ।
ਅੱਛਾ ਜੀ, ਆਹ ਦੇਖੋ, ਉਹ ਦੇਖੋ ਦੋਸਤੋ, ਵੀਡੀਓ ਬਣਾ ਰਿਹਾ, ਮਤਲਬ ਇਹ ਬੰਦਾ ਮੁਸੀਬਤ ਚ ਆ, ਉਹਨੂੰ ਬਚਾ ਨਹੀਂ ਰਿਹਾ, ਵੀਡੀਓ ਬਣਾ ਰਿਹਾ।
ਹਾਂ, ਇਹ ਹਕੀਕਤ ਸੱਚਾਈ ਹੈ, ਬੰਦਾ ਮਰਿਆ ਸੀ ਸੁਨਾਮ ਦੇ ਵਿੱਚ ਟੱਕਰ ਮਾਰ ਕੇ, ਉਸ ਤੋਂ ਬਣਾਇਆ ਗਿਆ।
ਅੱਛਾ ਜੀ,
ਉਸ ਤੋਂ ਬਾਅਦ ਇਹ ਕੰਨਾਂ ਵਿੱਚ ਲੱਗ ਰਿਹਾ ਹੈੱਡਫੋਨ ਨਹੀਂ ਸੁਣੀਆਂ ਮੌਤ ਦੀਆਂ ਆਵਾਜ਼ਾਂ। ਇਸ ਕਰਕੇ ਤੁਹਾਡੇ ਬੱਚਿਆਂ ਨੂੰ ਕੰਨਾਂ 'ਚ ਹੈੱਡਫੋਨ ਨਾ ਲਾਉਣ ਦਿਆ ਕਰੋ। ਉਸ ਤੋਂ ਬਾਅਦ ਰਾਵਣ ਜਿਵੇਂ ਤੁਹਾਡੇ ਅੰਦਰ ਬੈਠਾ, ਉਸ ਨੂੰ ਜਲਾਓ। ਇਹ 2019 ਦਾ ਹਾਦਸਾ ਰਾਵਣ ਦਾ, ਇਹ ਦਿਖਾਓ, ਅੰਮ੍ਰਿਤਸਰ ਦੇ ਵਿੱਚ ਹੋਇਆ ਸੀਗਾ ਇਹ।
ਇਹ ਅੱਛਾ ਜੀ, 2019 ਚ। ਹਾਂਜੀ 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 ਹਾਂਜੀ, ਉਦੋਂ ਟ੍ਰੇਨ ਨਾਲ ਹਾਦਸਾ ਹੋਇਆ ਸੀ।
ਹਾਂ, ਹਾਂ। ਉਸ ਤੋਂ ਬਾਅਦ ਇਹ tractor 1945 model John Deere company ਦਾ। ਉਸ ਤੋਂ ਬਾਅਦ ਇਹ ਫਤਿਹਵੀਰ ਬੱਚੇ ਵਾਲਾ ਹਾਦਸਾ ਜਿਹੜਾ ਤੁਸੀਂ ਵੇਖਦੇ ਵੀ 2019 ਚ ਹੋਇਆ ਸੀਗਾ, ਜਿਹੜਾ
ਫਤਿਹਵੀਰ, ਠੀਕ ਹੈ ਜੀ, ਠੀਕ ਹੈ, ਸੰਗਰੂਰ ਦੇ ਵਿੱਚ।
6 ਦਿਨ ਬੋਰਵੈਲ ਦੇ ਵਿੱਚ ਰਿਹਾ ਸੀਗਾ। ਉਸ ਤੋਂ ਬਾਅਦ
ਇਹ ਜੌਨ ਡੀਅਰ ਦਾ ਪੁਰਾਣਾ ਮਾਡਲ ਹੈ ਜੀ ਇਹ।
ਇਹ ਤੋਂ ਵੀ ਪੁਰਾਣੇ ਹੈਗੇ ਨੇ ਜੀ, 1937 ਤੱਕ ਦੀ ਪੁਰਾਣੀ ਕੰਪਨੀ ਹੈ ਬਹੁਤ ਜ਼ਿਆਦਾ ਜੌਨ ਡੀਅਰ ਵੀ।
ਠੀਕ ਹੈ ਜੀ, ਠੀਕ ਹੈ ਜੀ।
ਉਸ ਤੋਂ ਬਾਅਦ ਇਹ ਮਾਇਆ ਗੋਲਕਾਂ 'ਚ ਪਾਉਣ ਦੀ ਬਜਾਏ ਲੋੜਵੰਦ ਲਈ ਦਾਨ ਕਰੀਏ, ਵੱਧ ਤੋਂ ਵੱਧ ਬਲੱਡ ਦਾਨ ਕਰੀਏ। ਉਸ ਤੋਂ ਬਾਅਦ ਇਹ ਨਸ਼ਿਆਂ ਤੋਂ ਆਪਣੇ ਬੱਚਿਆਂ ਨੂੰ ਬਚਾਈਏ, ਜਿਵੇਂ ਤੁਸੀਂ ਵੇਖ ਰਹੇ ਹੋ ਅੱਜ ਨਸ਼ਿਆਂ ਦਾ ਦਰਿਆ ਵਗ ਰਿਹਾ। ਉਸ ਤੋਂ ਬਾਅਦ ਜਿਵੇਂ ਹੋ ਗਿਆ ਧੀਆਂ ਦਾ ਸਤਿਕਾਰ ਕਰੀਏ, ਭਰੂਣ ਹੱਤਿਆ ਸਭ ਤੋਂ ਵੱਡਾ ਪਾਪ ਹੈ। ਉਸ ਤੋਂ ਬਾਅਦ ਹਰੀਆਂ ਸਬਜ਼ੀਆਂ ਖਾਓ, ਸਿਹਤ ਬਣਾਓ, ਚੰਗੀਆਂ ਪੁਸਤਕਾਂ ਪੜ੍ਹੋ। ਉਸ ਤੋਂ ਬਾਅਦ ਸਫਾਈ ਕਰਦੇ ਹੋਏ ਨੌਜਵਾਨ। ਉਸ ਤੋਂ ਬਾਅਦ ਤੁਸੀਂ ਵੇਖ ਰਹੇ ਹੋ ਸ਼ੁਭਦੀਪ ਦਾ ਕੋਠਾ ਸਿੱਧੂ ਮੂਸੇਵਾਲਾ ਸਾਹਿਬ ਦਾ।
ਅੱਛਾ ਜੀ, ਆਹ ਸਿੱਧੂ ਮੂਸੇਵਾਲੇ ਦਾ ਤੁਸੀਂ ਮੋਟਰ ਕੋਠਾ ਬਣਾਇਆ ਹੋਇਆ ਜੀ।
ਹਾਂ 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 ਹਾਂ, ਕੋਠਾ ਬਣਾਇਆ ਹੋਇਆ।
ਠੀਕ ਹੈ ਜੀ, ਠੀਕ ਹੈ ਜੀ।
ਉਸ ਤੋਂ ਬਾਅਦ ਜਿਵੇਂ ਸਾਡੇ ਕੋਲ ਦੀਪ ਸਿੱਧੂ ਜੀ ਆ ਗਏ, ਉਸ ਤੋਂ ਬਾਅਦ ਤੁਸੀਂ ਵੇਖ ਅਮਰ ਸਿੰਘ ਚਮਕੀਲਾ, ਉਸ ਤੋਂ ਬਾਅਦ ਲਾਲ ਚੰਦ ਯਮਲਾ ਜੱਟ, ਕੁਲਦੀਪ ਮਾਣਕ, ਉਸ ਤੋਂ ਬਾਅਦ ਬਾਬਾ ਗੁਰਦਾਸ ਮਾਨ ਜੀ, ਹਰਭਜਨ ਮਾਨ ਜੀ, ਉਸ ਤੋਂ ਬਾਅਦ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਤੁਸੀਂ ਵੇਖ ਰਹੇ ਹੋ।
ਅੱਛਾ ਜੀ,
ਉਸ ਤੋਂ ਬਾਅਦ ਇਹ ਟਰੈਕਟਰਾਂ ਦੇ ਮਾਡਲ ਆ ਗਏ। ਉਸ ਤੋਂ ਬਾਅਦ ਹਾਂ, ਇਹ ਕਬੱਡੀ ਦੇ ਖਿਡਾਰੀ ਆ ਗਏ ਜਿਹੜੇ ਤੁਸੀਂ ਵੇਖ ਰਹੇ ਹੋ।
ਟਰੈਕਟਰ ਆ ਗਏ ਪੁਰਾਣੇ ਜੀ। ਅੱਛਾ ਜੀ,
ਹਾਂ, ਉਸ ਤੋਂ ਬਾਅਦ ਇਹ ਟ੍ਰੈਫਿਕ ਚੌਂਕ, ਹਰ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੀਏ ਅਸੀਂ ਹਾਂ, ਇਸ ਕਰਕੇ। ਉਸ ਤੋਂ ਬਾਅਦ ਇਹ ਕੱਟੀਆਂ ਹੋਈਆਂ ਚੱਪਲਾਂ ਜਿਹੜੀਆਂ।
ਆਹ ਦੇਖੋ ਦੋਸਤੋ, ਐਸ ਮਤਲਬ ਇਹ ਕੱਟੀਆਂ ਹੋਈਆਂ ਚੱਪਲਾਂ ਨੂੰ, ਇਹ ਨਾ ਕੱਟੀਆਂ ਹੋਈਆਂ ਚੱਪਲਾਂ ਤੋਂ ਸਾਰੀਆਂ ਕਲਾਕ੍ਰਿਤੀਆਂ ਜਿਹੜੀਆਂ ਤੁਹਾਨੂੰ ਦਿਖਾਈਆਂ ਉਹ ਬਣਾਈਆਂ ਜੀ, ਹਨਾ?
ਹਾਂਜੀ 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 ਹਾਂਜੀ, ਉਹ ਇਹਨਾਂ ਤੋਂ ਬਣਿਆ ਸਾਰਾ, ਇਹਨਾਂ ਤੋਂ ਬਣਿਆ ਸਾਰਾ ਜਿੰਨਾ ਤੁਸੀਂ ਵੇਖ ਰਹੇ ਹੋ ਇਹ ਹਾਂ ਹਾਂ ਹਾਂ, ਸਾਰਾ ਸਾਰਾ ਯਾਦਾਂ ਤੌਰ ਤੇ, ਕਿਉਂਕਿ ਅੱਜ ਜਦੋਂ ਆ ਕੇ ਵੀਰ ਇਹਨੂੰ ਵੇਖਦੇ ਆ ਤਾਂ ਬੜਾ ਮਨ ਭਾਵੁਕ ਹੁੰਦਾ ਉਹਨਾਂ ਦਾ।
ਤੁਸੀਂ ਵੇਸਟੇਜ ਵੀ ਸਾਂਭ ਕੇ ਰੱਖਿਆ ਯਾਦਾਂ ਦੇ ਤੌਰ ਤੇ। ਆਹ ਦੇਖੋ ਦੋਸਤੋ, ਇਹ ਪੁਰਾਣੀਆਂ ਚੱਪਲਾਂ ਨੂੰ ਕੱਟ-ਕੱਟ ਬਣਾਈਆਂ ਹੋਈਆਂ ਕਲਾਕ੍ਰਿਤੀਆਂ ਨੇ।
ਇਹ ਉਹ ਕੁਰਸੀ ਹੈ ਜਿਹਦੇ ਉੱਤੇ ਦਾਸ 2009 ਤੋਂ ਲੈ ਕੇ 2022 ਤੱਕ, ਹਾਂ, ਇਸ ਕੁਰਸੀ ਦੇ ਦਰਸ਼ਨ
2009 ਤੋਂ 2022 ਤੱਕ ਜੀ ਇਸ ਕੁਰਸੀ ਤੇ ਬੈਠ ਕੇ ਇਹ ਕੰਮ ਬਾਈ Gurmeet Singh ਜੀ ਕਰਦੇ ਰਹੇ ਨੇ।
ਹਾਂ ਕਰ। ਹਾਂ ਹਾਂ, ਉਸ ਤੋਂ ਬਾਅਦ ਇਹ ਚੱਪਲਾਂ ਆ ਗਈਆਂ, ਜਿਵੇਂ ਪੀਸੀਆਂ ਹੋਈਆਂ ਤੁਸੀਂ ਜ਼ਿੰਦਗੀ 'ਚ ਪਹਿਲੀ ਵਾਰੀ ਵੇਖੀਆਂ ਪੈਰਾਂ 'ਚ ਤਾਂ ਸਾਰੇ।
ਅੱਛਾ ਜੀ, ਇਹ ਦੋਸਤੋ ਇਹ ਦੇਖੋ ਬਾਈ ਚੱਕ ਰਹੇ ਨੇ ਚੱਪਲਾਂ ਨੇ ਇਹ।
ਹਾਂ ਹਾਂ, ਚੱਪਲਾਂ ਨੇ ਚੱਪਲਾਂ ਦਾ ਬੂਰਾ। ਉਸ ਤੋਂ ਬਾਅਦ ਇਹ ਕਰਦਾਂ ਨੇ ਜਿਹੜੀਆਂ ਤੁਹਾਡੇ ਘਰ ਨੇ ਸਾਰੀਆਂ ਕਰਦਾਂ, ਇਹਨਾਂ ਕਰਦਾਂ ਦੇ ਨਾਲ ਇਸ ਕਲਾ ਕੇਂਦਰ ਨੂੰ ਸਿਰਜਿਆ ਗਿਆ। ਇਹ ਤੁਸੀਂ ਵੇਖ ਸਕਦੇ ਹੋ ਸਾਰੀ ਚੱਪਲਾਂ ਦੇ ਨਾਲ ਬਣਾਇਆ ਗਿਆ ਸਾਰਾ ਸਮਾਨ, ਚੱਪਲ ਆ ਸਾਰਾ।
ਅੱਛਾ ਜੀ, ਆਹ ਦੇਖੋ ਦੋਸਤੋ, ਬਹੁਤ ਕਮਾਲ ਦੀ ਕਲਾ ਹੈ। ਮੈਨੂੰ ਲੱਗਦਾ ਪੂਰੇ ਇੰਡੀਆ 'ਚ ਨਹੀਂ ਮੈਂ ਤਾਂ ਕਿਤੇ ਇਹ ਸੁਣੀ, ਪੂਰੇ ਇੰਡੀਆ ਦੇ ਵਿੱਚ ਤੁਹਾਨੂੰ ਇਹ ਕਲਾ ਚੱਪਲਾਂ ਤੋਂ ਬਣਾਉਣ ਵਾਲੀ।
ਹਾਂ ਹਾਂ, ਪੂਰੇ ਵਿਸ਼ਵ ਦੇ ਵਿੱਚ ਇੱਕੋ ਦਾ ਖਿਤਾਬ ਵਾਹਿਗੁਰੂ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਹਾਂ ਹਾਂ
ਹਾਂਜੀ ਹਾਂਜੀ ਹਾਂਜੀ, ਇੱਕ ਤਰ੍ਹਾਂ ਦਾ ਇਹ ਮੈਂ ਕਹਿ ਸਕਦਾ ਰਿਕਾਰਡ ਹੈ ਵੀ ਕੋਈ ਚੱਪਲਾਂ ਤੋਂ ਯਾਰ। ਆਹ ਦੇਖੋ ਮਾਡਲ 911 ਬਾਈ ਸਿੱਧੂ ਮੂਸੇਵਾਲਾ ਯਾਰ,
ਹਾਂ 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 ਹਾਂ। ਉਸ ਤੋਂ ਬਾਅਦ ਇਹ ਸਾਡੇ ਕੋਲ ਸਾਰੇ ਟਰੈਕਟਰਾਂ ਦੇ ਮਾਡਲ ਆ ਗਏ, ਜਿਵੇਂ HMT ਦੇ ਆ ਗਏ, ਉਸ ਤੋਂ ਬਾਅਦ ਸਕਾਟ ਕੋ।
ਪੁਰਾਣੇ ਟਰੈਕਟਰਾਂ ਦੇ ਮਾਡਲ ਜੀ।
ਹਾਂ, ਸਾਰੇ ਪੁਰਾਣੇ ਟਰੈਕਟਰਾਂ ਦੇ ਮਾਡਲ, ਸਾਰੇ ਟਰੈਕਟਰਾਂ ਦੇ ਹਰ ਇੱਕ ਪੁਰਜਾ ਲੱਗਿਆ, ਸਾਰੇ ਕਰਦਾਂ ਦੇ ਨਾਲ ਹੀ ਇਹ ਟਰੈਕਟਰ ਬਣਾਏ ਗਏ ਨੇ। ਇਹਨਾਂ ਨੂੰ ਬਣਨ ਦੇ ਉੱਤੇ 14 ਸਾਲ ਦਾ ਸਮਾਂ ਲੱਗਿਆ।
ਦੇਖੋ ਜੀ ਦੋਸਤੋ, ਆਹ ਦੇਖੋ ਯਾਰ, ਜਮਾ ਯਾਰ ਕਮਾਲ ਦੀ ਗੱਲ ਹੈ ਯਾਰ ਬਾਈ ਗੁਰਮੀਤ।
ਹਾਂ, ਇਹਨਾਂ ਤੇ ਕੋਈ ਲੱਕੜ ਨਹੀਂ, ਹਾਂ, ਕੋਈ ਲੱਕੜ ਨਹੀਂ, ਮੇਖ ਨਹੀਂ, ਕੁਛ ਨਹੀਂ ਹੈਗਾ ਸਰ।
ਆਹ ਪੁਰਾਣਾ ਆਇਸ਼ਰ ਹੈ ਨਾ ਆਪਣਾ ਪੁਰਾਣੇ।
ਹਾਂ ਹਾਂ ਹਾਂ, ਪੁਰਾਣਾ ਇਸ਼ਰੇ ਦਰਿਆਵਾਂ ਤੇ ਚੱਲਣ ਵਾਲਾ ਮੈਸ਼ੀ ਆ ਗਿਆ ਜਿਹੜਾ ਬਾਹਰ ਕੰਟਰੀਆਂ 'ਚ ਚੱਲਦਾ।
ਅੱਛਾ ਜੀ,
ਹਾਂ, ਪਾਣੀ ਦੇ ਉੱਪਰ ਚੱਲਦਾ ਇਹ ਮੈਸ਼ੀ।
ਪਾਣੀ ਦੇ ਵਿੱਚ ਚੱਲਦਾ ਜੀ ਇਹ।
ਹਾਂ ਹਾਂ, ਉਸ ਤੋਂ ਬਾਅਦ ਜਿਵੇਂ ਸਾਡੇ ਕੋਲ ਨੀਲਾ ਆਸ਼ਾ ਆ ਗਿਆ, ਉਸ ਤੋਂ ਬਾਅਦ ਹਿੰਦੁਸਤਾਨ ਆ ਗਿਆ, ਉਸ ਤੋਂ ਬਾਅਦ ਇਹ ਸਾਰੇ ਟਰੈਕਟਰ ਜਿਹੜੇ ਤੁਸੀਂ।
ਠੀਕ ਹੈ ਜੀ, ਤੇ ਉਹ ਫੋਟੋਆਂ ਤੁਸੀਂ ਦੇਖ ਸਕਦੇ ਹੋ ਬਾਈ ਦੀਆਂ, ਪਿੱਛੇ ਸਨਮਾਨ ਕੀਤਾ ਹੋਇਆ।
ਹਾਂ ਹਾਂ ਹਾਂ, ਸਾਰੀਆਂ।
ਪਿੱਛੇ ਤੁਸੀਂ ਗੁਰਦਾਸ ਮਾਨ ਜੀ ਨਾਲ ਵੀ ਸੀ ਨਾ, ਉਹਨਾਂ ਨੂੰ ਗੁਰਦਾਸ ਮਾਨ ਸਾਹਿਬ ਨਾਲ ਕਿੱਥੇ ਹੋਈ ਸੀ ਮੁਲਾਕਾਤ ਜੀ?
ਹਾਂ, ਵਾਹਿਗੁਰੂ ਦੀ ਬਹੁਤ। ਹਾਂ ਹਾਂ ਹਾਂ, ਮੈਂ ਉਹ ਸਾਡੀ ਦਰਬਾਰ ਦੇ ਉੱਤੇ ਸੀ, ਨਕੋਦਰ ਦੇ ਉੱਤੇ।
ਅੱਛਾ ਜੀ, ਨਕੋਦਰ ਦਰਬਾਰ 'ਚ ਜੀ।
ਹਾਂ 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 ਹਾਂ, ਉਸ ਤੋਂ ਬਾਅਦ
ਠੀਕ ਹੈ ਜੀ। ਆਹ ਦੇਖੋ ਦੋਸਤੋ, ਟਰੈਕਟਰ ਪੰਜਾਬ ਦਾ ਵਿਰਸਾ ਹਨਾ, ਪੰਜਾਬ ਦੀ ਪਹਿਚਾਣ,
ਹਾਂਜੀ ਹਾਂਜੀ ਹਾਂਜੀ, ਅੱਜ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਨਵੇਂ ਟਰੈਕਟਰ ਲਿਆਓ ਜੀ ਸਦਕੇ, ਪਰ ਪੁਰਾਣਿਆਂ ਨੂੰ ਵੀ ਸੰਭਾਲ ਕੇ ਰੱਖੋ, ਤਾਂ ਜੋ ਕਿ ਪੁਰਾਣੇ ਤੁਹਾਡੇ ਪੁਰਖਿਆਂ ਦੀਆਂ ਯਾਦਾਂ ਨੇ, ਤੁਹਾਡੇ ਬਜ਼ੁਰਗਾਂ ਦੀਆਂ ਨਿਸ਼ਾਨੀਆਂ ਨੇ, ਹਨਾ।
ਸੰਭਾਲ ਕੇ ਰੱਖੋ ਜੀ। ਇਹ ਉਹੀ ਟਰੈਕਟਰ ਨੇ ਦੋਸਤੋ ਜਿਨ੍ਹਾਂ ਨਾਲ ਮਤਲਬ ਆਪਾਂ ਕਹਿੰਦੇ ਹਾਂ ਹਰੀ ਕ੍ਰਾਂਤੀ, ਅੰਨਦਾਤੇ ਨੇ ਦੇਸ਼ ਦੇ ਭੰਡਾਰ ਭਰੇ।
ਹਾਂ, ਇਹ ਟਰੈਕਟਰ ਸਭ ਤੋਂ ਪੁਰਾਣਾ 1940 ਦਾ। ਹਾਂ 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 ਹਾਂ, ਇਹ 1940 ਦਾ ਟਰੈਕਟਰ ਹੈਗਾ ਜਿਹੜਾ ਤੁਸੀਂ ਵੇਖ ਰਹੇ ਹੋ, 1940 ਦਾ।
ਠੀਕ ਹੈ ਜੀ, 1940 ਦਾ ਮਾਡਲ ਹੈ ਜੀ ਇਹ।
ਹਾਂ ਹਾਂ
ਦੇਖੋ ਦੋਸਤੋ, ਉੱਪਰ ਸਟੀਅਰਿੰਗ ਵੀ ਸਾਈਡ ਤੇ ਆ ਹਨਾ, ਅਲੱਗ ਹੀ ਸਿਸਟਮ ਹੈ ਇਹਦਾ।
ਹਾਂ, ਇਹ ਸਾਰਾ ਬਹੁਤ ਔਖਾ ਹੁੰਦਾ ਸਟਾਰਟ ਟਰੈਕਟਰ। ਇਹ 1965 ਦਾ ਟਰੈਕਟਰ ਆ ਗਿਆ, ਫਿਰ 1965 ਦਾ ਇਹ ਬਾਈਲਾਰਸ ਆ ਗਿਆ, ਉਸ ਤੋਂ ਬਾਅਦ DT 14 ਆ ਗਿਆ, ਉਸ ਤੋਂ ਬਾਅਦ ਕਿਰਲੋਸਕਰ ਆ ਗਿਆ, ਉਸ ਤੋਂ ਬਾਅਦ ਫੋਰਡਸਨ ਮੇਜਰ ਆ ਗਿਆ, ਉਸ ਤੋਂ ਬਾਅਦ ਫਿਰ ਬਾਈਲਾਰਸ, ਉਸ ਤੋਂ ਬਾਅਦ ਤੁਸੀਂ ਵੇਖ ਰਹੇ ਹੋ ਫਿਰ ਲਾਂਜ ਟਰੈਕਟਰ ਆ ਗਿਆ, ਉਸ ਤੋਂ ਬਾਅਦ ਡਾਇਮੰਡ 990, ਉਸ ਤੋਂ ਬਾਅਦ ਇਹ ਘੜੂਕੇ ਆ ਗਏ।
ਠੀਕ ਹੈ ਜੀ,
ਹਰ ਇੱਕ ਚੀਜ਼ ਤੁਹਾਡੇ ਵੀਰ ਨੇ ਬੜਾ ਲੰਮਾ ਸਮਾਂ ਕੱਢ ਕੇ ਮਿਹਨਤ ਕਰਕੇ ਇਹਨਾਂ ਨੂੰ ਬਣਾਇਆ ਗਿਆ, ਸਿਰਜਿਆ ਗਿਆ, ਜਿਨ੍ਹਾਂ ਨੂੰ ਤੁਸੀਂ ਅੱਜ ਪਿਆਰ ਕਰਦੇ ਹੋ ਬੇਥਾ।
ਹਾਂਜੀ, ਇੰਜਣ ਦੇਖੋ ਜੀ, ਹੈ ਨਾ ਆਪਣਾ ਮਤਲਬ।
ਹਾਂਜੀ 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 ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ।
ਤੇ ਇਹ ਜਿਵੇਂ ਟਰੈਕਟਰ ਆ ਗਿਆ 744, 735।
ਟਰੈਕਟਰਾਂ ਦਾ ਬਹੁਤ, ਤੁਸੀਂ ਟਰੈਕਟਰਾਂ ਤੇ ਬਹੁਤ ਕੰਮ ਕੀਤਾ ਜੀ, ਹੈ ਨਾ?
ਹਾਂ, ਇਹ ਸਵਰਾਜ ਦੇ ਆ ਗਏ ਟਰੈਕਟਰ, ਫਿਰ ਅੱਡੋ ਅੱਡੀ ਮਾਡਲ ਆ ਗਏ ਨਾ।
ਅੱਛਾ ਜੀ, ਅੱਛਾ ਜੀ,
ਮੈਸੇਜ ਵੀ ਬਹੁਤ ਸੋਹਣੇ ਬਣਾਏ, ਜਿਵੇਂ ਇਹ ਤੁਸੀਂ ਵੇਖ ਰਹੇ ਹੋ 2012 ਦੇ ਬਣੇ ਹੋਏ ਟਰੈਕਟਰ ਨੇ ਦੋਨੇ।
ਅੱਛਾ ਜੀ,
ਤੇ ਅੱਜ ਵਾਲੇ ਵੀ ਦਿਖਾਵਾਂਗੇ। ਉਸ ਤੋਂ ਬਾਅਦ ਫਾਰਮ 60 ਆ ਗਿਆ, ਉਸ ਤੋਂ ਬਾਅਦ 5000 ਉਸ ਪਾਵਰ ਦਾ ਫੋਰਡ, 6600 ਫੋਰਡ, ਸੋਨਾਲੀਕਾ 3610, ਫਿਰ ਸੋਨਾਲੀਕਾ।
ਅੱਛਾ ਜੀ। ਤੇ ਇੱਧਰ ਵੀ ਬਾਈ ਮਾਰਿਓ ਕੈਮਰਾ, ਆਹ ਦੇਖੋ ਜੀ, ਇਹ ਬਾਈ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ, ਇੱਥੇ ਬਾਈ ਸਿੱਧੂ ਆਪ ਦੇਖੋ, ਹਨਾ।
ਹਾਂ, ਇਹ ਵੀ ਦਿਖਾਵਾਂਗੇ। ਹਾਂਜੀ ਹਾਂਜੀ, ਇਹ ਟਰੈਕਟਰ ਹੈ ਜਿਹੜਾ ਤੁਹਾਨੂੰ ਦਿਖਾਇਆ ਸੀ ਉੱਥੇ ਬਾਈ ਜੀ ਨੇ।
ਇਹ ਦੇਖੋ, ਇਹ ਜਾਦਾਂ, ਹਨਾ, ਸਿੱਧੂ ਮੂਸੇਵਾਲੇ ਨੂੰ 911 ਟਰੈਕਟਰ ਬਾਈ ਨੇ ਬਣਾ ਕੇ ਦਿੱਤਾ।
ਹਾਂ, ਇਹ ਟਰੈਕਟਰ। ਹਾਂਜੀ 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 ਹਾਂਜੀ। ਤੇ ਵਾਹਿਗੁਰੂ ਦੀ ਰਹਿਮਤ ਨਾਲ ਇਹ ਸਾਰੇ ਟਰੈਕਟਰ ਜਿਹੜੇ ਤੁਸੀਂ ਵੇਖ ਰਹੇ ਹੋ, ਇਹ ਅੱਜ ਦੇ ਟਰੈਕਟਰ ਨੇ, ਸਾਡੇ ਨਵੇਂ ਮਾਡਲ, ਲੇਟੈਸਟ ਮਾਡਲ ਜਿਹੜੇ ਅਸੀਂ ਬਣਾਇਆ ਕਰਦੇ ਸੀ।
ਹਾਂ ਜੀ, ਆ ਨਵੇਂ ਆ ਗਏ, ਨਵੇਂ ਮਾਡਲ ਅੱਜ ਦੀ ਜੀ।
ਹਾਂ, ਸਾਰੇ ਟਰੈਕਟਰ ਬੜੀ ਮਿਹਨਤ ਦੇ ਨਾਲ, ਬੜੀ ਮੁਸ਼ੱਕਤ ਦੇ ਨਾਲ ਬਣੇ ਨੇ। ਤੁਸੀਂ ਬਣਾ ਸਕਦੇ ਹੋ। ਜਿਹੜੇ ਵੀਰ ਇਸ ਵੀਡੀਓ ਨੂੰ ਵੇਖ ਰਹੇ, ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਤੁਹਾਡੀ ਕਲਾ, ਮੇਰਾ ਕੁਝ ਵੀ ਨਹੀਂ, ਜੋ ਕੁਝ ਹੈ ਸਾਰਾ ਤੁਹਾਡਾ ਹੀ ਹੈ, ਦਾਤੇ ਦੀ ਕਿਰਪਾ ਨਾਲ। ਤੁਸੀਂ ਆਪਣੇ ਬੱਚਿਆਂ ਨੂੰ ਇੱਕ ਵਾਰੀ ਇਸ ਕਲਾ ਕੇਂਦਰ 'ਚ ਵਿਜ਼ਿਟ ਜ਼ਰੂਰ ਕਰਾਇਆ ਕਰੋ ਤਾਂ ਜੋ ਕਿ ਤੁਹਾਡੇ।
ਹਾਂਜੀ ਹਾਂਜੀ ਹਾਂਜੀ। ਤੇ ਇੱਧਰ ਵੀ ਜੀ ਦੋਸਤੋ, ਇੱਧਰ ਵੀ ਬਾਈ ਨੇ ਬਹੁਤ ਕਲਾਕ੍ਰਿਤੀਆਂ, ਪੁਰਾਣੀ ਚੱਕੀ ਜੀ, ਹੈ ਨਾ ਇਹ?
ਹਾਂ, ਹਾਂਜੀ ਹਾਂਜੀ ਹਾਂਜੀ। ਇਹ ਚੱਕੀ ਆ, ਇਹ ਮਿਲ ਜਾਂਦੀਆਂ ਨੇ ਸਾਰਾ ਬਹੁਤ ਸਾਰੇ ਵੀਰਾਂ ਕੋਲੇ ਬਹੁਤ ਪੁਰਾਣੇ ਪੁਰਾਣੇ ਚੀਜ਼ਾਂ ਪਈਆਂ ਨੇ।
ਇਹ ਕਿੱਥੋਂ ਜੀ ਫਿਰ, ਕਿੱਥੋਂ ਲੱਭੀ ਇਹ ਜੀ? ਅੱਛਾ ਜੀ,
ਜਿਵੇਂ ਸਾਡੇ ਕੋਲੇ ਨਲਕਾ ਆ ਗਿਆ, ਨਲਕੇ ਲਾਓ, ਬਿਮਾਰੀਆਂ ਭਜਾਓ, ਪਾਣੀ ਬਚਾਓ।
ਨਲਕਾ, ਠੀਕ ਹੈ ਜੀ। ਇਹ ਪੁਰਾਣਾ ਚਰਖਾ ਜੀ, ਹੈ ਨਾ, ਨਾਲ ਪੀੜ੍ਹੀ ਵੀ ਰੱਖੀ ਹੈ ਦੋਸਤੋ।
ਨਲਕੇ ਦੀ ਬਹੁਤ ਵੱਡੀ ਸੇਫਟੀ ਆ।
ਜੇ ਤੁਸੀਂ ਕੋਈ ਫੋਟੋ ਸ਼ੂਟ ਕਰਾਉਣਾ, ਹਨਾ, ਜਾਂ ਕਿਵੇਂ ਹੋਰ ਲਾ ਲਓ, ਪੁਰਾਣੀਆਂ ਚੀਜ਼ਾਂ ਦੇਖਣ ਲਈ ਬੱਚਿਆਂ ਨੂੰ ਜ਼ਰੂਰ ਲੈ ਕੇ ਆਓ, ਹਨਾ।
ਹਾਂਜੀ ਹਾਂਜੀ ਹਾਂਜੀ। ਹਾਂ ਹਾਂ ਹਾਂ, ਬੱਚਾ
ਅੱਜ ਕੱਲ ਦੇ ਬੱਚਿਆਂ ਤਾਂ ਇਹਨਾਂ ਚੀਜ਼ਾਂ ਤੋਂ ਬਿਲਕੁਲ ਪਤਾ ਹੀ ਨਹੀਂ ਉਹਨਾਂ ਨੂੰ।
ਬਹੁਤ ਦੂਰ ਹੋ ਜਾਂਦਾ। ਜਿਵੇਂ ਚਰਖੇ ਜਿਨ੍ਹਾਂ ਦੇ ਘਰ ਵੀ ਪਏ ਆ, ਉਹਨਾਂ ਨੂੰ ਜ਼ਰੂਰ ਸੰਭਾਲੋ। ਜਿਵੇਂ ਨਲਕੇ ਪਏ ਆ ਤੁਹਾਡੇ ਘਰ ਚੱਲਦੇ ਆ, ਉਹਨੂੰ ਜ਼ਰੂਰ ਚਲਾਉਣ ਦੀ ਕੋਸ਼ਿਸ਼ ਕਰੋ। ਤੇ ਅਸੀਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਤੁਸੀਂ ਜਦੋਂ ਵੀ ਬਠਿੰਡਾ ਮਾਨਸਾ ਰੋਡ ਲੰਘੋ, ਮਾਨਸਾ ਤੋਂ 5-6 ਕਿਲੋਮੀਟਰ ਹੈ ਤੇ ਇਧਰੋਂ ਬਠਿੰਡੇ ਤੋਂ ਹੈਗਾ।
ਹੂੰ ਹੂੰ ਹੂੰ।
ਜਦੋਂ ਆਪਾਂ ਮੌੜ ਮੰਡੀ ਆ ਜਾਈਏ, ਮੌੜ ਮੰਡੀ ਤੋਂ ਖਾਲਸਾ ਨਰਸਰੀ, ਰਾਜਪਾਲ ਨਰਸਰੀ ਦੇ ਬਿਲਕੁਲ ਨਜ਼ਦੀਕ ਇਧਰਲੀ ਸਾਈਡ ਸਾਡੇ ਕੋਲ ਬਣਿਆ ਹੋਇਆ।
ਹਾਂਜੀ।
ਦੋਨਾਂ ਸਾਈਡ ਸਾਡੇ ਰੋਡ ਦੇ ਉੱਤੇ ਬੋਰਡ ਲੱਗੇ ਹੋਏ ਆ। ਸਾਡੀ ਬਾਹਰ ਖਿਡੌਣਿਆਂ ਦੀ ਦੁਕਾਨ ਵੀ ਆ ਤੇ ਤੁਸੀਂ ਆਪਣੇ ਬੱਚਿਆਂ ਲਈ ਖਿਡੌਣੇ ਵੀ ਸਾਡੇ ਕੋਲ ਜ਼ਰੂਰ ਖਰੀਦ ਕੇ ਲੈ ਕੇ ਜਾਓ ਤੇ ਇਸ ਕਲਾ ਨੂੰ ਜ਼ਰੂਰ ਦਿਖਾ ਕੇ ਲਿਆਓ, ਤਾਂ ਜੋ ਕਿ ਤੁਹਾਡੇ ਬੱਚਿਆਂ ਦਾ ਜਿਹੜਾ ਫਿਊਚਰ ਹੈ ਉਹਨੂੰ ਆਪਾਂ ਬਦਲ ਸਕੀਏ। ਤੁਹਾਡੇ ਬੱਚੇ ਮੋਬਾਈਲ ਦੇ ਵਿੱਚੋਂ ਨਿਕਲ ਕੇ, ਅੱਜ ਗੇਮਾਂ ਦੇ ਵਿੱਚੋਂ ਨਿਕਲ ਕੇ ਉਹ ਆਪਣੇ ਹੱਥੀਂ ਕੁਝ ਨਾ ਕੁਝ ਬਣਾ ਸਕਣ, ਜਿਵੇਂ ਉਹ ਮਤਲਬ ਗੱਤੇ ਦੇ ਨਾਲ ਬਣਾ ਸਕਣ, ਪੇਂਟਿੰਗਾਂ ਬਣਾ ਸਕਣ, ਜਾਂ ਉਹ ਮਤਲਬ ਆਪਣੇ ਅੰਦਰਲੀ ਜਿਹੜੀ ਕਲਾ ਹੈ ਉਹਨੂੰ ਉਭਾਰ ਸਕਣ। ਇਸ ਕਰਕੇ ਮੈਂ ਸਾਰੇ ਮਾਂ-ਬਾਪ ਨੂੰ ਬੇਨਤੀ ਕਰਦਾ, ਹਰ ਮਾਂ-ਬਾਪ ਨੂੰ, ਕਿ ਸਾਡੇ ਕੋਲੇ ਕੋਈ ਫੀਸ ਨਹੀਂ, ਇੱਥੇ ਕੁਝ ਵੀ ਨਹੀਂ ਹੈ। ਤੁਸੀਂ ਸਿਰਫ ਦਿਖਾਓ ਤਾਂ ਜੋ ਕਿ ਤੁਹਾਡੇ ਬੱਚਿਆਂ ਦਾ ਮਨੋਬਲ ਵਧੇ, ਵੀ ਉਹਨਾਂ ਬੱਚਿਆਂ ਨੂੰ ਹੌਸਲਾ ਮਿਲੇ ਕਿ ਅਸੀਂ ਬਹੁਤ ਕੁਝ ਕਰ ਸਕਦੇ ਹਾਂ। ਸਾਡੇ ਕੋਲ ਵੀਰ ਜੀ ਆਏ, ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਣੇ ਪੇਜ ਦੇ ਉੱਤੇ ਸਾਡੀ ਕਲਾ ਨੂੰ ਤੁਹਾਡੇ ਤੱਕ ਪਹੁੰਚਾਇਆ। ਤੁਸੀਂ ਜਦੋਂ ਵੀ ਬਠਿੰਡਾ ਮਾਨਸਾ ਰੋਡ ਲੰਘੋ।
ਤੇ ਇੱਕ ਆਪਾਂ ਆ ਵੀ ਦਿਖਾ ਦਈਏ ਬਾਈ ਜੀ, ਆਹ ਦੇਖੋ ਬਾਈ ਨੇ ਯਾਰ ਇੱਕ ਸ਼ੌਂਕ ਮੈਂ ਇੱਕ ਬਾਈ ਦਾ ਮੰਨਦਾ ਯਾਰ, ਹਨਾ, ਖਬਰਾਂ ਲੱਗਦੀਆਂ ਨੇ, ਹਨਾ, ਬਾਈ ਨੇ ਕੱਲੀ ਕੱਲੀ ਖਬਰ ਨੂੰ ਦੇਖੋ, ਮਤਲਬ ਇਹਨੂੰ ਫਲੈਕਸ ਦੇ ਉੱਤੇ ਕਢਾ ਕੇ ਹਰ ਘਰ ਦੇ ਵਿੱਚ, ਹਰ ਘਰ ਦੇ ਕੂੜੇ ਨੂੰ ਚਮਕਾਇਆ, ਰਾਠੀ ਨੇ ਚੱਪਲ ਨੂੰ ਬੋਲਣ ਲਾਇਆ, ਰਾਠੀ ਨੇ ਚੱਪਲ ਨੂੰ ਬੋਲਣ।
ਹਾਂਜੀ ਹਾਂਜੀ ਹਾਂਜੀ। ਰਾਠੀ ਨੇ ਚੱਪਲ ਨੂੰ ਬੋਲਣ ਲਾਇਆ, ਰਾਠੀ ਨੇ।
ਬਾਈ ਨੇ ਸਾਰੀਆਂ ਖਬਰਾਂ ਦੇਖੋ ਯਾਰ, ਜਿਹੜੀਆਂ ਮਤਲਬ ਅਖਬਾਰਾਂ ਦੇ ਵਿੱਚ ਛਪੀਆਂ, ਸੰਭਾਲ ਕੇ ਰੱਖੀਆਂ ਹੋਈਆਂ ਨੇ।
ਹਾਂਜੀ ਹਾਂਜੀ ਹਾਂਜੀ।
ਆਹ ਦੇਖੋ ਯਾਰ ਬਾਈ ਦੇ ਮਾਤਾ ਜੀ।
ਇਹ ਸਾਡੇ ਮਾਤਾ ਜੀ ਹੈ ਸਰਜੀਤ ਕੌਰ ਜੀ। ਮਾਂ-ਬਾਪ ਦਾ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਸਤਿਕਾਰ ਕਰਿਆ ਕਰੋ।
ਹਾਂਜੀ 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 ਬਾਈ ਯਾਰ, ਇਹ ਮਤਲਬ ਇਹੀ ਜ਼ਿੰਦਗੀ ਹੈ, ਹਨਾ?
ਹਾਂਜੀ।
ਇਹ ਮਤਲਬ ਤੁਸੀਂ ਇੱਕ ਹਿਸਟਰੀ ਕ੍ਰੀਏਟ ਕਰਤੀ, ਲੋਕ ਯਾਦ ਕਰਨਗੇ ਯੁੱਗਾਂ ਤੱਕ।
ਹਾਂਜੀ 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 ਹਾਂਜੀ, ਬਹੁਤ ਦਾਤੇ ਦੀ ਮਿਹਰ ਹੈ ਜੀ। ਬੜੀ ਸੰਗਤ ਦੂਰੋਂ ਵਿਦੇਸ਼ਾਂ ਚੋਂ ਵੀ ਆ ਰਹੇ ਨੇ। NRI ਵੀਰਾਂ ਦਾ ਬਹੁਤ ਵੱਡਾ ਸਹਿਯੋਗ ਆ।
ਅੱਛਾ ਜੀ।
ਪੂਰੇ ਪੰਜਾਬ ਦੇ ਹਰ ਜ਼ਿਲ੍ਹੇ ਚੋਂ ਸਾਡੇ ਕੋਲ NRI ਆਉਂਦੇ ਨੇ। ਜਿਵੇਂ ਅੱਜ ਵੀ ਮੋਗੇ ਤੋਂ ਆ ਕੇ ਗਏ ਨੇ ਵੀ, ਪਰਿਵਾਰ ਸਾਰਾ ਪੂਰਾ ਵੇਖ ਕੇ ਗਿਆ।
ਠੀਕ ਹੈ ਜੀ।
ਅੰਮ੍ਰਿਤਸਰ, ਜਲੰਧਰ ਤੋਂ ਬੜੀ ਦੂਰੋਂ ਦੂਰੋਂ ਸੰਗਤ, ਬਹੁਤ ਦੂਰੋਂ ਵਾਹਿਗੁਰੂ ਦੀ ਕਿਰਪਾ ਨਾਲ ਇਸ ਕਲਾ ਨੂੰ ਪਿਆਰ ਕਰ ਰਹੇ ਆ। ਤੇ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਆ, ਹਰ ਰੋਜ਼ ਸਾਡਾ ਕਲਾ ਕੇਂਦਰ ਖੁੱਲ੍ਹਾ ਹੁੰਦਾ।
ਹਾਂਜੀ ਹਾਂਜੀ। ਠੀਕ ਹੈ ਜੀ।
ਐਤਵਾਰ ਨੂੰ ਬਹੁਤ ਜ਼ਿਆਦਾ ਸੰਗਤ ਆਉਂਦੀ ਹੈ। ਐਤਵਾਰ ਨੂੰ ਕਿ ਹੁਣ ਫ੍ਰੀ ਹੁੰਦੇ ਆ, ਇਸ ਕਰਕੇ ਐਤਵਾਰ ਨੂੰ ਜ਼ਿਆਦਾ ਵਿਆਹਾਂ ਦਾ ਸੀਜ਼ਨ ਚੱਲ ਰਿਹਾ।
ਹਾਂਜੀ ਹਾਂਜੀ ਹਾਂਜੀ।
ਹਰ ਵੀਰ ਇਸ ਕਲਾ ਨੂੰ ਜ਼ਰੂਰ ਵੇਖ ਕੇ ਜਾਵੇ ਤੇ ਇਸ ਵੀਰ ਦੇ ਚੈਨਲ ਨੂੰ ਫੋਲੋ ਕਰਿਓ, ਪੇਜ ਨੂੰ ਵੱਧ ਤੋਂ ਵੱਧ ਜਿੰਨਾ ਹੋ ਸਕਦਾ ਸਬਸਕ੍ਰਾਈਬ ਕਰਿਓ, ਵੱਧ ਤੋਂ ਵੱਧ ਜਿੰਨਾ ਵੀ ਹੋ ਸਕਦਾ ਵੀਰ ਦੀ ਕਲਾ ਦੇ ਨਾਲ ਜੁੜਿਓ।
ਹਾਂਜੀ ਹਾਂਜੀ ਹਾਂਜੀ।
ਤੇ ਵੀਰ ਜੀ ਤੁਹਾਡੇ ਲਈ ਬੜੀ ਮਿਹਨਤ ਦੇ ਨਾਲ ਚੰਗੀਆਂ ਚੰਗੀਆਂ ਵੀਡੀਓ ਲੈ ਕੇ ਆਉਂਦੇ ਆ, ਤਾਂ ਜੋ ਕਿ ਹਰ ਇੱਕ ਪੇਜ ਨੂੰ ਕਾਮਯਾਬ ਕਰਨ ਵਾਲੇ ਤੁਸੀਂ ਹੋ। ਸਾਰੇ ਦਰਸ਼ਕਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਵੀ ਇੱਕ ਵਾਰੀ ਦਾਸ ਦੀ ਕਲਾ ਨੂੰ ਜ਼ਰੂਰ ਵੇਖ ਕੇ ਜਾਇਓ। ਤੁਹਾਡਾ ਆਪਣਾ ਰਾਠੀ ਵੀਰ, ਸਦਾ ਖੁਸ਼ ਰਹੋ ਤੁਸੀਂ। ਵੀਰ ਜੀ ਦਾ ਬਹੁਤ ਬਹੁਤ ਧੰਨਵਾਦ ਸਾਡੇ ਕੋਲ ਪਹੁੰਚਣ ਦੇ ਲਈ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਸਾਨੂੰ ਟਾਈਮ ਦਿੱਤਾ ਬਾਈ ਜੀ ਨੂੰ।
ਹਾਂਜੀ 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 ਜੀ, ਵਾਹ ਜੀ ਵਾਹ ਜੀ ਵਾਹ ਜੀ ਵਾਹ ਵਾਹ ਜੀ, ਦਾਤਾ ਵਾਹ ਜੀ, ਦਾਤਾ ਮਿਹਰ ਕਰੇ ਤੁਹਾਡੇ ਤੇ।
ਸੇਵਾ ਕਰਨ ਜਾਣਾ ਸੀ ਇਹਨਾਂ ਨੇ ਗਊਸ਼ਾਲਾ ਦੇ ਵਿੱਚ। ਧੰਨਵਾਦ ਜੀ ਬਹੁਤ ਬਹੁਤ ਦੋਸਤੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹ।